ਭਰਾ ਸਾਡੇ ਸੁਣ ਰਹੇ ਜਾਂ ਸੇ ਪਾਸੇ ਭਰਾ ਬੈਠੇ ਨੇ ਸਾਡੇ ਜਿਹੜੇ ਪਾਸੇ ਕੋਠਾ 'ਚ ਬੈਠੇ ਨੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਪੌਂਚੇ ਤੇ ਸ਼ੇਖਲਾ ਕਰਨ ਦੂਜਾ ਆਪਣੀ ਟੀਮ ਆ ਰਹੀ ਆ ਪਿੱਛੇ ਕੋਈ ਗੱਲ ਨਹੀਂ ਆਪਣੇ ਪਹਿਲਾਂ ਦੁਨੀਆ ਵਾਲੇ ਵੀ ਜਿਹੜਾ ਕੁਝ ਹੋਇਆ ਠੀਕ ਹੈ ਇੱਥੇ ਪੁਲਿਸ ਪ੍ਰਸ਼ਾਸਨ ਕੋਈ ਮਰਜ਼ੀ ਕਰ ਸਕਦਾ ਆ ਆਪਾਂ ਕਿਸੇ ਨਾਲ ਵਾਅਦਾ ਨਹੀਂ ਕਰਨਾ ਆਪਾਂ ਨੂੰ ਕੁੱਟ ਕੇ ਨੰਨ੍ਹ ਸਾਰਾ ਦੇਣੇ ਬੋਲਣਾ ਕਿਸੇ ਭਰਾ ਦੇ ਹੁਣ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਸਾਡੇ ਇਥੋਂ ਦੇ ਡੀਐਸਪੀ ਸਾਹਿਬ ਪਹੁੰਚ ਚੁੱਕੇ ਤਲਵੰਡੀ ਸਾਹਿਬ ਉਹਦੇ ਆਜੋ ਆਜੋ ਮੇਰਾ ਵੀਰਾ ਸਾਰੇ ਭਰਾ ਸਾਡੇ ਪਹੁੰਚ ਚੁੱਕੇ ਆ ਦੇਖੋ ਭਰਾਵ ਜਮੀਰਾਂ ਦੀ ਖਾਤਰ ਆਜੋ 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 ਬਾਪੂ ਆਓ ਆਜੋ ਆਪੇ ਆਜੋ ਕਿੱਧਰ ਜਾਣਾ ਜੀ ਆਓ ਬਸ ਬਿਠਾ ਕੇ ਲਾ ਕੇ ਚੱਲਣਾ ਹੈ ਐ ਨਹੀਂ ਜਾਂਦੇ ਆਏ ਨਹੀਂ ਕੁੱਟ ਕੇ ਟੈਹਰਾ ਕਰ ਲਓ ਸਾਡੇ ਨਾਲ ਕੁੱਟ ਕੇ ਲੈ ਕੇ ਜਾਓ ਆ ਹੁਣ ਪ੍ਰਸ਼ਾਸਨ ਕਹਿ ਰਿਹਾ ਧੱਕੇ ਨਾਲ ਜ਼ਬਰਦਸਤੀ ਕਰ ਰਿਹਾ ਦੇਖੋ ਅਸੀਂ ਬੇਨਤੀ ਆ ਸਾਡੀ ਅਸੀਂ ਤਕੜੇ ਨਹੀਂ ਪੰਜਾਬ ਸਰਕਾਰ ਨਾਲੋਂ ਤਕੜੇ ਨਹੀਂਗੇ ਇਸ ਕਰਕੇ ਜੇ ਹੁਣ ਇਹ ਸਾਡੇ ਲਾਠੀ ਚਾਰਜ ਲਤਾਬ ਤੋੜ ਕੇ ਲੈ ਕੇ ਜਾਂਦੇ ਸਾਡੇ ਕਿਸਾਨਾਂ ਨੂੰ ਜਾਵ ਰਿਹਾ ਹੈ ਅੰਨੇ ਬਾਦਾਂ ਜਾਵ ਰਿਹਾ ਹੈ ਆ ਦੇਖੋ ਜੀ ਜਾਵ ਰਾਇ ਦੇਖੋ ਦੇਖੋ ਧੱਕੇ ਨਾਲ ਪ੍ਰਸ਼ਾਸਨ ਪੈ ਗਿਆ ਦੇਖੋ ਦੇਖੋ ਸਾਰਾ ਪ੍ਰਸ਼ਾਸਨ ਪੈ ਚੁੱਕਿਆ ਦੇਖੋ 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 ਜਿੰਦਾਬਾਦ ਜਿੰਦਾਬਾਦ ਬੰਦ ਕਰ ਲੈ ਜੀ ਨੋ ਨੋ ਪਾਸ ਕਰ ਲੈ ਕਰ ਲੈ ਅਸੀਂ ਰੋਡੀਆਂ ਆ ਤੁਹਾਨੂੰ ਕੋਈ ਕਹਿਣੀ ਹੈ ਜੀ ਜੀ ਇਸ ਪੈਨ ਕਲੋਡੀ ਵਾਲਾ ਉਹ ਦੇਖ ਰਿਹਾ ਦੋਨਾਂ ਨੂੰ ਕਿਸ ਤਰ੍ਹਾਂ ਕਰ ਰਿਹਾ ਹੈ ਅੱਡੀ ਐਸਪੀ ਤੁੰਦੀ ਆ ਜਿਹੜਾ ਆਪਣਾ ਭਰਾ ਬਣਦਾ ਸੀ ਸਮਾਂ ਉਹ ਵੀ ਡੀਐਸਪੀ अपने सामने बहुत हमारा पक्की है कोई का नहीं कोई डांडी मुझे आवधिकार दे लोकेक्त जिंदाबाद